ਕਿ ਅਕਾਲੀ ਦਲ ਨੂੰ ਝਟਕੇ ਤੇ ਝਟਕੇ ਲੱਗ ਰਹੇ ਨੇ। ਹਰਦੀਪ ਸਿੰਘ ਡਿੰਪੀ ਢਿੱਲੋਂ ਬੱਸਾਂ ਵਾਲੇ, ਅੰਗਰੇਜ਼ੀ ਭਾਸ਼ਾ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਆਪਣਾ ਅਸਤੀਫਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਭੇਜ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਦੇ ਬੜੇ ਕਰੀਬੀ ਰਹੇ, ਬੜੇ ਖਾਸਮ ਖਾਸ ਰਹੇ, ਵੱਡੇ ਸਾਥੀ ਤੇ ਵੱਡਾ ਪੰਜਾਬ ਦੀ ਟਰਾਂਸਪੋਰਟੇਸ਼ਨ 'ਚ ਆਧਾਰ ਰੱਖਣ ਵਾਲੇ ਢਿੱਲੋਂ ਪਰਿਵਾਰ 'ਚੋਂ ਹਰਦੀਪ ਸਿੰਘ ਢਿੱਲੋਂ ਅਤੇ ਸਨੀ ਢਿੱਲੋਂ ਨੇ ਅਕਾਲੀ ਦਲ ਦਾ ਖਹਿੜਾ ਛੱਡ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵੇਲੇ ਛੱਡਿਆ ਗਿਆ ਹੈ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਇੱਕ ਨਹੀਂ ਬਹੁਤ ਗਿਣਤੀ ਦੇ ਵਿੱਚ ਉਂਗਲਾਂ ਉੱਠ ਰਹੀਆਂ ਨੇ ਕਿ ਸੁਖਬੀਰ ਬਾਦਲ ਪ੍ਰਧਾਨਗੀ ਦੇ ਕਾਬਲ ਨਹੀਂ ਹਨ। ਇੱਕ ਬਾਗੀ ਧੜਾ ਸ਼੍ਰੋਮਣੀ ਅਕਾਲੀ ਦਲ ਦਾ ਅਕਾਲੀ ਦਲ ਨੂੰ ਸੁਧਾਰਨ ਦੇ ਲਈ ਲਹਿਰ ਚਲਾ ਰਿਹਾ। ਤਾਂ ਇਸ ਵਿਚਾਲੇ ਗਿੱਦੜਬਾਹਾ ਸਮੇਤ ਪੰਜਾਬ ਦੀਆਂ ਚਾਰ ਬਾਈ ਇਲੈਕਸ਼ਨ ਤੇ ਚਰਚਾ ਹੋ ਰਹੀ ਹੈ ਕਿ ਕਦੋਂ ਇਲੈਕਸ਼ਨ ਦਾ ਐਲਾਨ ਹੋਏਗਾ, ਪਰ ਇਸ ਵਿਚਾਲੇ ਗਿੱਦੜਬਾਹਾ ਜ਼ਿਮਨੀ ਚੋਣ ਤੋਂ ਪਹਿਲਾਂ ਜਿਹੜਾ ਅਖਾੜਾ ਭਖਿਆ ਹੋਇਆ ਹੈ, ਉਸ ਵਿਚਾਲੇ ਡਿੰਪੀ ਢਿੱਲੋਂ ਨੇ ਵੱਡਾ ਬਿਆਨ ਦਿੱਤਾ ਸੀ। ਪਿਛਲੇ ਕਈ ਘੰਟੇ ਪਹਿਲਾਂ ਕਿਹਾ ਸੀ ਕਿ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ, ਪਰ ਇਸ ਮੌਕੇ ਤੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਅਸਤੀਫਾ ਡਿੰਪੀ ਢਿੱਲੋਂ ਨੇ ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਨੂੰ ਭੇਜਿਆ। ਚਰਚਾਵਾਂ ਬਹੁਤ ਨੇ, ਤਾਂ ਸਵਾਲ ਬਹੁਤ ਵੱਡਾ ਹੈ ਕਿ ਕਿੱਥੇ ਜਾਣਗੇ ਹਰਦੀਪ ਸਿੰਘ ਡਿੰਪੀ ਢਿੱਲੋਂ।
ਮੈਂ ਇੰਨਾ ਕੁ ਤੁਹਾਡੇ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਦੇਖੋ, ਅੱਜ ਤਾਂ ਸਿਰਫ ਇੰਨਾ ਹੀ ਸੀ ਕਿ ਆਪਾਂ ਪਾਰਟੀ ਦੇ ਵਿੱਚੋਂ ਸਾਰੇ ਅਹੁਦਿਆਂ ਤੋਂ ਮੈਂ ਰੈਜ਼ਿਗਨੇਸ਼ਨ ਦਿੱਤਾ, ਅਸਤੀਫਾ ਦਿੱਤਾ। ਬਾਕੀ ਜੋ ਵੀ ਕੋਈ ਫੈਸਲਾ ਹੋਊਗਾ ਜਾਂ ਜੋ ਵੀ ਕੋਈ ਕਿਸੇ ਪਾਸੇ ਜਾਵਾਂਗੇ ਜਾਂ ਕੁਛ ਵੀ ਹੋਊਗਾ, ਉਹ ਤੁਹਾਡੀ ਸਾਰਿਆਂ ਦੀ ਰਾਏ ਨਾਲ ਹੀ ਹੋਊਗਾ। ਇੱਕ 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 ਬੰਦੇ ਨੂੰ ਮੈਂ ਬੁਲਾ ਕੇ, ਸਾਰਿਆਂ ਦੀ ਰਾਏ ਲੈ ਕੇ, ਇੱਕ ਦੂਜੇ ਤੋਂ ਪੁੱਛ ਕੇ ਫਿਰ ਆਪਾਂ ਫੈਸਲਾ ਲਵਾਂਗੇ ਜੋ ਵੀ ਲਿਆ। ਪਰ ਅੱਜ ਇੰਨਾ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਦੱਸ ਰਿਹਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਮੇਰੇ ਕੋਲ ਜਿੰਨੇ ਵੀ ਅਹੁਦੇ ਸੀ, ਜਿੰਨੇ ਵੀ ਰੁਤਬੇ ਸੀ, ਮੈਂ ਸਾਰਿਆਂ ਨੂੰ ਅੱਜ ਅਲਵਿਦਾ ਕਹਿਣਾ ਜੀ। ਮੇਰੀ ਐਂ ਸਮਝ ਲਓ ਵੀ ਆਖਰੀ ਸਤਿ ਸ੍ਰੀ ਅਕਾਲ ਆ ਅੱਜ ਦੀ ਘੜੀ। ਮੰਦਾ ਚੰਗਾ ਨਹੀਂ ਕਿਸੇ ਨੂੰ ਕੁਛ ਕਹਿਣਾ ਚਾਹੁੰਦਾ, ਕਿਉਂਕਿ ਜਿਹੜੇ ਮੂੰਹ ਨਾਲ ਇੰਨਾ ਕੁਛ ਚੰਗਾ ਕਿਹਾ ਹੋਵੇ, ਅੱਜ ਉਹਨਾਂ ਨੂੰ ਮਾੜਾ ਚੰਗਾ ਕਹਿਣਾ ਮੇਰਾ ਤਾਂ ਘੱਟੋ ਘੱਟ ਦਿਲ ਨਹੀਂ ਇਜਾਜ਼ਤ ਦਿੰਦਾ, ਨਾ ਹੀ ਮੈਂ ਕਵਾਂ ਕਦੇ। ਬਾਕੀ ਤੁਸੀਂ ਜਿਹੜੇ ਸਾਰੇ ਜਣੇ ਚੱਲ ਕੇ ਆਏ ਹੋ, ਤੁਹਾਡਾ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਤਾਂ ਕਮਲ ਧਾਲੀਵਾਲ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਕਮਲ, ਅਕਾਲੀ ਦਲ ਦਿਨੋਂ ਦਿਨ ਖਾਲੀ ਹੁੰਦਾ ਜਾ ਰਿਹਾ ਹੈ, ਬਣੇਗਾ ਕੀ? ਚਲੋ ਬਾਕੀਆਂ ਦਾ ਤਾਂ ਸਮਝਿਆ ਕਿ ਜਿਹੜੇ ਸੁਖਬੀਰ ਬਾਦਲ ਦੇ ਨੇੜਲੇ ਸਾਥੀ ਨਹੀਂ ਸੀ, ਪਰ ਡਿੰਪੀ ਢਿੱਲੋਂ ਤਾਂ ਸੁਖਬੀਰ ਬਾਦਲ ਦੀ ਸਹੁੰ ਨਹੀਂ ਖਾਂਦੇ ਸੀ। ਇਹ ਹੋ ਕੀ ਗਿਆ ਇੱਕਦਮ ਐਡਾ ਵੱਡਾ ਬਦਲਾਅ?
ਬਿਲਕੁਲ ਕ੍ਰਿਸ਼ਨ, ਦੇਖੋ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਕਹਿ ਸਕਦੇ ਹਾਂ ਜਾਂ ਤਾਂ ਬਗਾਵਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਜਾਂ ਕਹਿ ਸਕਦੇ ਹਾਂ ਕਿਸੇ ਕਿਸੇ ਨਾ ਕਿਸੇ ਕਾਰਨਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨਜ਼ਦੀਕੀ ਜਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਜ਼ਦੀਕੀ ਬੰਦੇ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਅੱਜ ਗਿੱਦੜਬਾਹਾ ਤੋਂ ਦੋ ਵਾਰ ਵਿਧਾਨ ਸਭਾ ਦੀ ਚੋਣ ਲੜ ਚੁੱਕੇ ਇਹ ਡਿੰਪੀ ਢਿੱਲੋਂ, ਉਹਨਾਂ ਨੇ ਪਾਰਟੀ ਨੂੰ ਅਲਵਿਦਾ ਦਿੱਤਾ। ਹਾਲਾਂਕਿ ਇਸ ਦੇ ਪਿੱਛੇ ਕਾਰਨ ਬਹੁਤ ਸਾਰੇ ਨੇ, ਜੋ ਸਿਆਸੀ ਗਲਿਆਰਿਆਂ ਦੇ ਵਿੱਚ ਸਵੇਰ ਤੋਂ ਚਰਚਾ ਚੱਲ ਰਹੀ ਹੈ ਕਿ ਡਿੰਪੀ ਢਿੱਲੋਂ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਰਾਈਟ ਹੈਂਡ ਮੰਨੇ ਜਾਂਦੇ ਸਨ, ਕਿਉਂਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਇਹ ਚਾਰ ਵਿਧਾਨ ਸਭਾ ਹਲਕੇ ਪੈਂਦੇ ਨੇ ਅਤੇ ਉਹਨਾਂ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਮੁਕਤਸਰ ਅਤੇ ਗਿੱਦੜਬਾਹਾ ਇਹ ਦੋ ਹਲਕਿਆਂ ਨੂੰ ਸੁਖਬੀਰ ਸਿੰਘ ਬਾਦਲ ਆਪਣੀ ਸੱਜੀ ਅਤੇ ਖੱਬੀ ਬਾਂਹ ਮੰਨਦੇ ਨੇ ਅਤੇ ਉਸ ਦੇ ਵਿੱਚੋਂ ਇੱਕ ਬਾਂਹ ਅੱਜ ਪਾਰਟੀ ਨੂੰ ਜਾਂ ਪ੍ਰਧਾਨ ਨੂੰ ਅਲਵਿਦਾ ਆ ਗਈ ਹੈ। ਇਸ ਦੇ ਪਿੱਛੇ ਕਾਰਨ ਕੀ ਨੇ? ਕਿਉਂਕਿ ਜੋ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਅੱਜ ਸਵੇਰੇ ਇੱਕ ਮੀਟਿੰਗ ਹੋਈ, ਜੋ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ, ਉਸ ਮੀਟਿੰਗ ਦੇ ਵਿੱਚ ਜਦੋਂ ਗੱਲਬਾਤ ਹੋਈ ਸੀਟ ਨੂੰ ਲੈ ਕੇ ਤਾਂ ਉੱਥੇ ਇਹ ਚਰਚਾ ਆਈ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਡਿੰਪੀ ਢਿੱਲੋਂ ਤੁਸੀਂ ਚੋਣ ਨਹੀਂ ਲੜਨੀ। ਦੂਸਰੇ ਤਰਫ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਡਿੰਪੀ ਢਿੱਲੋਂ ਕਹਿੰਦੇ ਕਿ ਠੀਕ ਹੈ ਮੈਂ ਚੋਣ ਨਹੀਂ ਲੜਦਾ, ਤੁਸੀਂ ਚੋਣ ਲੜ ਲਵੋ। ਪਰ ਉਸ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਤੀਕਿਰਿਆ ਇਹ ਕਹਿੰਦੇ ਕਿ ਉਹ ਕਹਿੰਦੇ ਮੈਂ ਵੀ ਚੋਣ ਨਹੀਂ ਲੜਨੀ, ਇੱਥੇ ਚੋਣ ਕੋਈ ਹੋਰ ਲੜੇਗਾ। ਉੱਥੋਂ ਹੀ ਸਿੱਧਾ ਇੱਕ ਇਸ਼ਾਰਾ ਪਹੁੰਚਦਾ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੇ ਵੱਲ ਕਿ ਗਿੱਦੜਬਾਹਾ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਘਰ ਵਾਪਸੀ ਕਰਨਗੇ। ਉਸੇ ਚੀਜ਼ ਨੂੰ ਲੈ ਕੇ ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ ਕਿ ਡਿੰਪੀ ਢਿੱਲੋਂ ਨਾਰਾਜ਼ ਹੋਏ ਕਿ ਜਾਂ ਤਾਂ ਇਸ ਹਲਕੇ ਤੋਂ ਮੈਂ ਚੋਣ ਲੜਾਂਗਾ ਜਾਂ ਸੁਖਬੀਰ ਸਿੰਘ ਬਾਦਲ ਇੱਥੋਂ ਚੋਣ ਲੜ ਲੈਣ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬਹੁਤ ਨਜ਼ਦੀਕੀ ਸਨ। ਉਸ ਤੋਂ ਬਾਅਦ ਕਿਤੇ ਨਾ ਕਿਤੇ ਕਹਿ ਸਕਦੇ ਨਿਰਾਸ਼ਾ ਹੋਈ ਅਤੇ ਨਿਰਾਸ਼ਾ ਦੇ ਚੱਲਦਿਆਂ ਪਾਰਟੀ ਨੂੰ ਡਿੰਪੀ ਢਿੱਲੋਂ ਅਲਵਿਦਾ ਆਖ ਗਏ ਨੇ। ਅੱਜ ਇੱਕ ਬਿਆਨ ਜਾਰੀ ਕਰਦੇ ਹੋਏ ਡਿੰਪੀ ਢਿੱਲੋਂ ਹੋਰਾਂ ਨੇ ਇੱਕ ਸਪਸ਼ਟੀਕਰਨ ਦੇ ਤੌਰ ਤੇ ਇੱਕ ਬਿਆਨ ਜਾਰੀ ਕੀਤਾ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਚਲੋ ਕੋਈ ਨਾ, ਸਾਨੂੰ ਵਰਤਿਆ ਗਿਆ, ਅਸੀਂ ਉਸ ਜਿਹੜੇ ਕਹਿ ਸਕਦੇ ਪੋਲੀਟਿਕਸ ਦੀ ਭੇਂਟ ਚੜ੍ਹੇ ਸਾਨੂੰ ਵਰਤਿਆ ਗਿਆ ਤੇ ਵਰਤਣ ਤੋਂ ਬਾਅਦ ਜਦੋਂ ਹੁਣ ਸਾਡੀ ਜ਼ਰੂਰਤ ਨਹੀਂ ਤਾਂ ਸਾਨੂੰ ਛੱਡ ਦਿੱਤਾ।
ਮੈਂ ਅੱਜ ਬੜੇ ਭਰੇ ਮਨ ਨਾਲ ਇਹ ਵੀਡੀਓ ਲਾਈਵ ਬਣਾਉਣ ਲੱਗਿਆ ਜੀ। ਇਹ ਦੇਖੋ, ਜਿਸ ਪਾਰਟੀ ਨਾਲ ਬੰਦਾ ਸੈਂਤੀ ਅਠੱਤੀ ਸਾਲ ਤੋਂ ਜੁੜਿਆ ਹੋਵੇ ਔਰ ਸਭ ਤੋਂ ਵੱਡੇ ਇਮੋਸ਼ਨਸ ਮੇਰੇ ਸਵਰਗੀ ਪਿਤਾ ਜੀ ਸਰਦਾਰ ਸ਼ਿਵਰਾਜ ਸਿੰਘ ਜੀ ਢਿੱਲੋਂ ਸਾਹਿਬ, ਉਹ ਸਾਡੇ ਸਾਰੇ ਪਰਿਵਾਰ ਨੂੰ ਬਾਦਲ ਸਾਹਿਬ ਦੀ ਬਾਂਹ ਫੜਾ ਕੇ ਗਏ ਸੀ ਕਿ ਬੇਟਾ ਇਹਨਾਂ ਦੇ ਨਾਲ ਲੱਗੇ ਰਹੋ, ਮਾੜਾ ਚੰਗਾ ਸਮਾਂ ਆਉਂਦਾ ਤੁਸੀਂ ਪਾਰਟੀ ਦਾ ਸਾਥ ਨਹੀਂ ਛੱਡਣਾ, ਬਾਦਲ ਪਰਿਵਾਰ ਦਾ ਸਾਥ ਨਹੀਂ ਛੱਡਣਾ। ਅਸੀਂ ਡਟ ਕੇ ਸਾਥ ਦਿੱਤਾ, ਬੜਾ ਮਾੜਾ ਚੰਗਾ ਸਮਾਂ ਪਾਰਟੀ ਤੇ ਆਇਆ।
ਉੱਨੀ ਸੌ ਉਨਾਨਵੇਂ ਦੇ ਵਿੱਚ ਮੈਂ ਪਹਿਲੇ ਇਲੈਕਸ਼ਨ ਦੇ ਵਿੱਚ ਜਦੋਂ ਭਾਈ ਸਾਹਿਬ ਭਾਈ ਸ਼ਮਿੰਦਰ ਸਿੰਘ ਜੀ ਇਲੈਕਸ਼ਨ ਲੜੇ ਸੀ, ਉਦੋਂ ਮੈਂ ਪਾਰਟੀ ਦਾ ਕੰਮ ਕੀਤਾ। ਉਦੋਂ ਉਪਰੰਤ ਫਿਰ ਉੱਨੀ ਸੌ ਬਾਨਵੇਂ ਦੇ ਵਿੱਚ ਪਾਰਟੀ ਨੇ ਬਾਈਕਾਟ ਕਰਤਾ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਫਿਰ ਬਾਈ ਇਲੈਕਸ਼ਨ ਆਇਆ ਇੱਥੋਂ ਦਾ ਗਿੱਦੜਬਾਹੇ ਦਾ, ਤੇ ਸਾਰੇ ਇਸ ਗੱਲ ਦੇ ਇਹ ਗਵਾਹੀ ਆ, ਸਾਰੇ ਉਹ ਉਹ ਗੱਲ ਜੱਗ ਜ਼ਾਹਿਰ ਹੀ ਆ ਕਿ ਜੋ ਅਸੀਂ ਤਨ ਮਨ ਧਨ ਨਾਲ ਪਾਰਟੀ ਦੀ ਸੇਵਾ ਕੀਤੀ, ਸਾਰੇ ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਉਸ ਉੱਨੀ ਸੌ ਪਚਾਨਵੇਂ ਦੇ ਬਾਈ ਇਲੈਕਸ਼ਨ ਨੇ ਕੀਤਾ। ਜਿੱਤਣ ਤੋਂ ਬਾਅਦ ਫਿਰ ਪਾਰਟੀ ਦਾ ਦੁਬਾਰਾ ਇੱਕ ਪਲੇਟਫਾਰਮ ਬਣਿਆ, ਇੱਕ ਪਾਰਟੀ ਦੀ ਚੜ੍ਹਾਈ ਹੋਈ ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਇਸ ਬਾਈ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਤੇ ਜਿਹਦੇ ਤੇ ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣੇ। ਦੋ ਹਜ਼ਾਰ ਦੋ ਤੱਕ ਚਲੋ ਸਰਕਾਰ ਦਾ ਨਿੱਘ ਮਾਣਿਆ। ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਬਣੀ ਔਰ ਉਹਨਾਂ ਦੀ ਕੋਈ ਨਿੱਜੀ ਰੰਜਿਸ਼ ਕਰਕੇ ਜਿਹੜੇ ਵੀ ਨਾਲ ਸੀ ਉਹਨਾਂ ਨੂੰ ਵੀ ਨਾਲ ਆਟੇ ਦੇ ਨਾਲ ਪੜੀਥਣ ਲੱਗਿਆ। ਸਾਡਾ ਵੀ ਉਦੋਂ ਬੜਾ ਨੁਕਸਾਨ ਕੀਤਾ ਤੇ ਪਰ ਅਸੀਂ ਡੋਲੇ ਨਹੀਂ, ਪਾਰਟੀ ਦੇ ਨਾਲ ਡਟ ਕੇ ਖੜੇ, ਬਾਦਲ ਪਰਿਵਾਰ ਦੇ ਨਾਲ ਡਟ ਕੇ ਖੜੇ। ਜਿੱਥੇ ਜਿੱਥੇ ਜ਼ਰੂਰਤ ਪਈ, ਜਦੋਂ ਵੀ ਬਾਦਲ ਸਾਹਿਬ ਦਾ, ਸੁਖਬੀਰ ਜੀ ਦਾ ਕੋਈ ਵੀ ਹੁਕਮ ਆਉਂਦਾ, ਖਿੜੇ ਮੱਥੇ ਪ੍ਰਵਾਨ ਕਰਕੇ ਅਸੀਂ ਹਮੇਸ਼ਾ ਜਿੱਥੇ ਬੁਲਾਉਂਦੇ ਉੱਥੇ ਜਾਂਦੇ ਤੇ ਜੋ ਵੀ ਸਾਨੂੰ ਸੇਵਾ ਲਾਉਂਦੇ ਅਸੀਂ ਉਹਨੂੰ ਸਿਰੇ ਚੜਾਉਂਦੇ। ਪੰਜ ਸਾਲ ਕੜੀ ਮਿਹਨਤ ਮੁਸ਼ੱਕਤ ਤੋਂ ਬਾਅਦ ਸਰਕਾਰ ਬਣਦੀ ਆ। ਚਲੋ ਸਰਕਾਰ ਬਣ ਗਈ, ਕੰਮ ਠੀਕ ਚੱਲ ਰਿਹਾ ਸੀ। ਦੋ ਹਜ਼ਾਰ ਦਸ ਦੇ ਵਿੱਚ ਫੇਰ ਪਾਰਟੀ ਤੇ ਇੱਕ ਸੰਕਟ ਦੀ ਘੜੀ ਆਣ ਬਣੀ ਹੋਈ, ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਇਹ ਹਲਕਾ ਛੱਡ ਕੇ ਇੱਕ ਨਵੀਂ ਪਾਰਟੀ ਬਣਾ ਲਈ ਤੇ ਪਾਰਟੀ ਦੇ ਅੰਦਰ ਹੀ ਉਹਨਾਂ ਨੇ ਇੱਕ ਬਗਾਵਤ ਖੜੀ ਕਰਤੀ। ਫਿਰ ਸਾਡੇ ਵਾਸਤੇ ਦੋ ਰਸਤੇ ਬਣ ਗਏ, ਇੱਕ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਬੰਨੀ ਜਾਂਦਾ ਸੀ ਤੇ ਦੂਸਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਬੰਨੀ ਜਾਂਦਾ ਸੀ। ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਾਲਾ ਰਸਤਾ ਚੁਣਿਆ ਤੇ ਉਹਨਾਂ ਦੇ ਰਸਤੇ ਤੇ ਅਸੀਂ ਚੱਲੇ। ਦੋ ਹਜ਼ਾਰ ਬਾਰਾਂ ਦਾ ਇਲੈਕਸ਼ਨ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪੀ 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 ਦੀ ਸਰਕਾਰ ਬਣੂਗੀ, ਸਰਦਾਰ ਮਨਪ੍ਰੀਤ ਸਿੰਘ ਬਾਦਲ ਮੁੱਖ ਮੰਤਰੀ ਬਣਨਗੇ, ਪਰ ਅਸੀਂ ਡੋਲੇ ਨਹੀਂ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਡਟ ਕੇ ਸਾਥ ਦਿੱਤਾ। ਚਲੋ ਪਰਮਾਤਮਾ ਦੀ ਬੜੀ ਮਿਹਰ ਹੋਈ ਔਰ ਫਿਰ ਦੁਬਾਰਾ ਅਕਾਲੀ ਦਲ ਦੀ ਸਰਕਾਰ ਬਣ ਗਈ। ਸਰਕਾਰ ਬਣਨ ਤੋਂ ਬਾਅਦ ਮੈਨੂੰ ਇਸ ਹਲਕੇ ਦੀ ਸੇਵਾ ਦਿੱਤੀ ਗਈ। ਮੁੱਖ ਸੇਵਾਦਾਰ ਵਜੋਂ ਮੈਨੂੰ ਇਸ ਹਲਕੇ ਦੇ ਵਿੱਚ, ਗਿੱਦੜਬਾਹੇ ਦੇ ਵਿੱਚ ਮੈਨੂੰ ਥਾਪਿਆ ਗਿਆ। ਬੜੀ ਇਮਾਨਦਾਰੀ ਨਾਲ, ਨੇਕ ਨੀਤੀ ਨਾਲ, ਪਿਆਰ ਨਾਲ ਲੋਕਾਂ ਨੂੰ ਨਾਲ ਜੋੜ ਕੇ ਰੱਖਿਆ ਕਦੇ ਬਾਦਲ ਸਾਹਿਬ ਦੀ ਪੱਗ ਨੂੰ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿੱਤਾ। ਹਲਕੇ ਦੇ ਵਿੱਚ ਕਦੇ ਕੋਈ ਐਸੀ ਗੱਲ ਨਹੀਂ ਹੋਈ ਵੀ ਜਿਸ ਕਰਕੇ ਮੇਰੇ ਕਰਕੇ ਕੋਈ ਪਾਰਟੀ ਦੀ ਬਦਨਾਮੀ ਹੋ ਗਈ ਹੋਵੇ, ਮੇਰੇ ਪਰਿਵਾਰ ਕਰਕੇ ਜਾਂ ਬਾਦਲ ਪਰਿਵਾਰ ਦੀ ਬਦਨਾਮੀ ਹੋ ਗਈ ਹੋਵੇ। ਬੜੀ ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਅਸੀਂ ਪੰਜ ਸਾਲ ਸਿਆਸਤ ਕੀਤੀ, ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਲੜੇ, ਬੜਾ ਲੋਕਾਂ ਨੇ ਸਾਥ ਦਿੱਤਾ। ਪਹਿਲਾ ਇਲੈਕਸ਼ਨ ਮੈਂ ਦੋ ਹਜ਼ਾਰ ਸਤਾਰਾਂ ਚ ਲੜਿਆ। ਪਾਰਟੀ ਦੀ ਇਮੇਜ ਬੜੀ ਖਰਾਬ ਹੋ ਗਈ ਸੀ, ਕੁਛ ਬੇਅਦਬੀ ਦਾ ਮਾਹੌਲ ਬਣ ਗਿਆ ਸੀ, ਕੁਛ ਨਸ਼ਿਆਂ ਦੇ ਆਪਣਾ ਮੁੱਦੇ ਉੱਠ ਖੜੇ ਸੀ, ਉਹਦੇ ਕਰਕੇ ਪਾਰਟੀ ਦਾ ਗ੍ਰਾਫ ਕਾਫੀ ਡਿੱਗ ਪਿਆ ਸੀ। ਪਰ ਫਿਰ ਵੀ ਇਸ ਗਿੱਦੜਬਾਹੇ ਹਲਕੇ ਚੋਂ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉਣੰਜਾ ਹਜ਼ਾਰ ਵੋਟ ਦੇ ਕਰੀਬ ਮੈਨੂੰ ਪਈ ਸੀ ਜੀ। ਤੇ ਪਰ ਚਲੋ ਤੇਰਾਂ ਚੌਦਾਂ ਹਜ਼ਾਰ ਤੇ ਅਸੀਂ ਹਾਰ ਗਏ ਉਦੋਂ, ਕਿਉਂਕਿ ਪਾਰਟੀ ਦਾ ਗ੍ਰਾਫ ਹੀ ਬੜਾ ਡਾਊਨ ਸੀ। ਉਦੋਂ ਬਾਅਦ ਪੰਜ ਸਾਲ ਫਿਰ ਕਾਂਗਰਸ ਦੀ ਗੌਰਮੈਂਟ ਆਈ, ਕੈਪਟਨ ਸਾਹਿਬ ਫਿਰ ਮੁੱਖ ਮੰਤਰੀ ਬਣੇ। ਬੜੀ ਕੈਪਟਨ ਸਾਹਿਬ ਨੇ ਵੀ ਬੜੇ ਸਾਡੇ ਤੇ ਪਰਚੇ ਵਗੈਰਾ ਕਰਾਏ, ਸਾਡਾ ਵਿਰੋਧੀ ਬੜਾ ਸਖਤ ਸੀ ਤੇ ਚਲੋ ਜੋ ਵੀ ਕੋਈ ਗੱਲਬਾਤ ਹੁੰਦੀ ਸੀ, ਮੈਂ ਫਿਰ ਵੀ ਵਰਕਰਾਂ ਨਾਲ ਡਟ ਕੇ ਖੜਾ, ਉਹਨਾਂ ਨੂੰ ਪਿੱਠ ਨਹੀਂ ਦਿਖਾਈ ਵੀ ਉਹਨਾਂ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਕੋਈ ਸਾਡੇ ਪਿੱਛੇ ਹੈ ਨਹੀਂ। ਸਾਡੇ ਤੇ ਪਰਚੇ ਵੀ ਹੋਏ, ਸਾਡੇ ਸਾਰੇ ਪਰਿਵਾਰ ਤੇ ਹੋਏ, ਮੇਰੇ ਭਰਾ ਤੇ ਹੋਏ, ਮੇਰੇ ਪੀਏ ਤੇ ਵੀ ਪਰਚੇ ਹੋਏ, ਸਾਰਿਆਂ ਤੇ ਹੋਏ, ਜੋ ਮੇਰੇ ਨਾਲ ਸਾਥ ਦਿੰਦੇ ਸੀ ਉਹਨਾਂ ਤੇ ਵੀ, ਪਰ ਕੋਈ ਡੋਲਿਆ ਨਹੀਂ, ਨਾਲ ਅਡੋਲ ਖੜੇ ਰਹੇ ਪਾਰਟੀ ਦੇ ਨਾਲ ਵੀ ਚਲੋ ਕੋਈ ਮਾੜਾ ਚੰਗਾ ਸਮਾਂ ਆਉਂਦਾ। ਉਦੋਂ ਬਾਅਦ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਆਇਆ, ਫਿਰ ਡਟ ਕੇ ਇਲੈਕਸ਼ਨ ਲੜਿਆ। ਬਹੁਤ ਵਰਕਰ ਸਾਹਿਬਾਨਾਂ ਨੇ, ਅਕਾਲੀ ਦਲ ਦੇ ਨੇ ਬਹੁਤ ਸਾਥ ਦਿੱਤਾ। ਪੰਜਾਹ ਹਜ਼ਾਰ ਦੇ ਕਰੀਬ ਵੋਟ ਪਈ। ਚਲੋ ਕਿਸਮਤ ਦੇ ਵਿੱਚ ਨਹੀਂ ਲਿਖੀ ਸੀ, ਪਰ ਭਰਾਵਾਂ ਨੇ ਕੋਈ ਕਸਰ ਨਹੀਂ ਛੱਡੀ ਮੇਰਾ ਸਾਥ ਦੇਣ ਵਾਲੀ। ਇਸ ਹਲਕੇ ਦੇ ਜੋ ਇਸ ਹਲਕੇ ਚੋਂ ਪਿਆਰ ਮਿਲਿਆ, ਉਹ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ। ਪੰਜਾਹ ਹਜ਼ਾਰ ਦੇ ਕਰੀਬ ਵੋਟ ਪੈਣੀ ਆਮ ਆਦਮੀ ਪਾਰਟੀ ਦੀ ਹਵਾ ਦੇ ਵਿੱਚ ਇੱਕ ਬੜੀ, ਇਹ ਗੱਲ ਬੜੀ ਮਾਇਨਾ ਰੱਖਦੀ ਹੈ। ਇਕੱਲਾ ਇੱਥੋਂ ਹੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹਾਰਿਆ ਸੀ, ਬਾਕੀ ਸਾਰੇ ਆਸੇ-ਪਾਸੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਬਣ ਗਏ ਸੀ, ਇਵਨ ਕਿ ਬਾਦਲ ਸਾਹਿਬ ਵੀ ਹਾਰ ਗਏ ਸੀ। ਤੇਰਾਂ ਸੌ ਵੋਟ ਤੇ ਚਲੋ ਅਸੀਂ ਉਦੋਂ ਪਿੱਛੇ ਰਹਿ ਗਏ, ਫਿਰ ਵੀ ਨਾਲ ਉਵੇਂ ਜਿਵੇਂ ਸਾਰੇ ਵਰਕਰ ਸਾਹਿਬਾਨਾਂ ਦੇ ਪਾਰਟੀ ਦੇ ਨਾਲ ਡਟ ਕੇ ਖੜੇ, ਜੋ ਹੁਕਮ ਲੱਗਦਾ ਉਵੇਂ ਜਿਵੇਂ ਕੀਤਾ। ਉਦੋਂ ਬਾਅਦ ਅਚਨਚੇਤ ਜਨਵਰੀ ਦੇ ਵਿੱਚ ਮੈਨੂੰ ਬਾਦਲ ਸਾਹਿਬ ਬੁਲਾ ਕੇ ਪੁੱਛਦੇ ਆ ਵੀ ਡਿੰਪੀ ਤੂੰ, ਮੈਨੂੰ ਡਾਊਟ ਹੋਇਆ ਸੀ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਬਾਦਲ ਸਾਹਿਬ ਮੈਨੂੰ ਐਂ ਲੱਗਦਾ ਵੀ ਜਿਵੇਂ ਮਨਪ੍ਰੀਤ ਬਾਦਲ ਨੇ ਵੀ ਇੱਥੇ ਕਾਫੀ ਸਰਗਰਮੀਆਂ ਵਧਾਈਆਂ ਹੋਈਆਂ, ਵੀ ਉਹਨਾਂ ਦਾ ਕੀ ਗਤੀਵਿਧੀ ਹੈ ਜੀ, ਵੀ ਤੁਹਾਡੇ ਧਿਆਨ 'ਚ ਆ? ਕਹਿੰਦੇ ਹਾਂ ਡਿੰਪੀ, ਉਹ ਆਪਣੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ। ਮੈਂ ਕਿਹਾ ਜੀ ਜੀ ਆਇਆਂ ਨੂੰ, ਕਰ ਲੈਣ ਪਾਰਟੀ ਜੁਆਇਨ, ਮੈਨੂੰ ਕੋਈ ਇਤਰਾਜ਼ ਨਹੀਂ। ਕਹਿੰਦੇ ਉਹਨਾਂ ਦੀ ਇਹ ਇੱਕ ਸ਼ਰਤ ਆ ਵੀ ਤੂੰ ਉਹ ਗਿੱਦੜਬਾਹੇ ਤੋਂ ਉਹਨਾਂ ਨੇ ਜੁਆਇਨ ਕਰਨਾ। ਮੈਂ ਕੋਈ ਗੱਲ ਨਹੀਂ ਜੀ, ਗਿੱਦੜਬਾਹੇ ਕਰ ਲੈਣ ਚਲੋ, ਤੂੰ ਵੇਖ ਲੈ, ਕਹਿੰਦੇ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ।
ਉਹ ਗੱਲ ਬੜੀ ਮੇਰੇ ਦਿਲ ਦੇ ਵਿੱਚ ਪਿੰਚ ਕੀਤੀ। ਮੈਂ ਕਿਹਾ ਯਾਰ ਐਡਾ ਰੁੱਖਾ ਜਵਾਬ, ਮੈਨੂੰ ਵੈਸੇ ਹੀ ਕਹਿ ਦਿੰਦੇ ਵੀ ਤੂੰ ਮਨਪ੍ਰੀਤ ਦੇ ਪਿੱਛੇ ਲੱਗ ਜਾ ਜਾਂ ਚੱਲ ਡਿੰਪੀ ਸਾਡੇ ਫੈਮਿਲੀ ਦਾ ਇਹ ਮਸਲਾ। ਤੇ ਮੈਂ ਕਦੇ ਉਹਨਾਂ ਨੂੰ ਵੱਡਾ ਭਰਾ ਦਾ ਰੁਤਬਾ ਦੇ ਕੇ ਮੈਂ ਉਹਨਾਂ ਨੂੰ ਸਮਝਦਾ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਮੈਂ ਕਦੇ ਉਹਨਾਂ ਨੂੰ ਮਨਾ ਨਹੀਂ ਕਰਦਾ ਸੀ, ਚਾਹੇ ਮੈਨੂੰ ਸਾਰਾ ਕੁਝ ਛੱਡ ਕੇ ਮੇਰਾ ਕਿੰਨਾ ਨੁਕਸਾਨ ਹੋਇਆ, ਮੇਰੇ ਮੇਰੇ ਬਿਜ਼ਨਸ ਦਾ ਹੋਇਆ, ਮੇਰੇ ਮੇਰੀ ਫੈਮਿਲੀ ਦਾ ਹੋਇਆ, ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਿਆ, ਮੇਰੇ ਪੈਸੇ ਦਾ ਹੋਇਆ, ਪਰ ਮੈਂ ਫਿਰ ਵੀ ਉਹਨਾਂ ਦੇ ਕਦੇ ਕਿਸੇ ਗੱਲ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਸੀ। ਮੈਨੂੰ ਕਹਿ ਦਿੰਦੇ ਇੱਕ ਵਾਰੀ ਸੱਦ ਕੇ ਵੀ ਤੂੰ ਯਾਰ ਨਹੀਂ ਇਲੈਕਸ਼ਨ ਲੜਨਾ, ਮੈਂ ਹਟ ਜਾਂਦਾ ਪਿੱਛੇ। ਫਿਰ ਮੈਨੂੰ ਕਹਿੰਦੇ ਵੀ ਤੂੰ ਐਂ ਕਰ, ਫਿਰ ਜੇ ਤੂੰ ਸਿਆਸਤ ਕਰਨੀ ਆ ਤੇ ਤਲਵੰਡੀ ਸਾਬੋ ਚਲਾ ਜਾ। ਮੈਂ ਕਿਹਾ ਜੀ ਮੇਰੀ ਸਿਆਸਤ ਕਾਹਦੀ ਆ, ਤੁਸੀਂ ਮੈਨੂੰ ਉਂਗਲੀ ਫੜ ਕੇ ਸਿਆਸਤ 'ਚ ਲੈ ਕੇ ਆਏ ਸੀ ਤੇ ਅੱਜ ਤੁਸੀਂ ਮੈਨੂੰ ਬਾਹਰ ਤੋਰੀ ਜਾਂਦੇ ਹੋ, ਮੈਂ ਜਾ ਵੜੂੰਗਾ, ਚਲੋ ਕੋਈ ਗੱਲ ਨਹੀਂ ਜੀ। ਮੈਂ ਤਲਵੰਡੀ ਸਾਬੋ ਤੋਂ ਮੈਂ ਕਿਹਾ ਜੀ, ਮੈਂ ਕਿਹਾ ਮੈਂ ਜਾਂਦਾ ਨਹੀਂ ਤੇ ਮੈਂ ਆਪਦੇ ਘਰੇ ਬੈਠ ਜੂੰਗਾ ਜੀ, ਤੁਸੀਂ ਲੈ ਆਓ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ। ਦੋ ਤਿੰਨ ਦਿਨਾਂ ਬਾਅਦ ਮੈਨੂੰ ਦੁਬਾਰਾ ਟੈਲੀਫੋਨ ਆਉਂਦਾ ਵੀ ਮੈਂ ਡਿੰਪੀ ਤੈਨੂੰ ਮਿਲਣ ਆਉਣਾ। ਮੈਂ ਕਿਹਾ ਵੀਰ ਜੀ ਮੈਂ ਮੈਂ ਹੀ ਆ ਜਾਣਾ ਜੀ, ਚਲੋ ਤੁਸੀਂ ਬਹੁਤ ਵੱਡੇ ਬੰਦੇ ਹੋ, ਮੈਂ ਤਾਂ ਫਿਰ ਵੀ ਤੁਹਾਡਾ ਛੋਟਾ। ਮੈਂ ਉਹਨਾਂ ਕੋਲੇ ਘਰੇ ਗਿਆ, ਘਰੇ ਜਾ ਕੇ ਮੈਂ ਕਿਹਾ ਦੱਸੋ ਜੀ ਕੀ ਹੋ? ਕਹਿੰਦੇ ਯਾਰ ਮੈਂ ਤਾਂ ਵੈਸੇ ਹੀ ਮਜ਼ਾਕ ਕਰਦਾ ਸੀ ਤੇ ਤੂੰ ਇਸ ਗੱਲ ਨੂੰ ਸੀਰੀਅਸ ਲੈ ਗਿਆ। ਮੈਂ ਕਿਹਾ ਜੀ ਚਲੋ ਮੈਨੂੰ ਇਹ ਗੱਲ ਤੁਹਾਡੀ ਅੱਛੀ ਨਹੀਂ ਲੱਗੀ ਤੇ ਮੈਨੂੰ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਦੁੱਖ ਲੱਗਿਆ ਕਿ ਜਿਹੜੇ ਬੰਦੇ ਦੀ ਆਪਾਂ ਰੱਬ ਵਾਂਗੂ ਪੂਜਾ ਕਰਦੇ ਹੋਈਏ ਉਹ ਐਂ ਇੱਕਦਮ ਤੋੜ ਕੇ ਜਵਾਬ ਦੇ ਦੇ, ਬੜਾ ਇੱਕ ਮਨ ਦੇ ਵਿੱਚ ਇੱਕ ਇੱਕ ਸੱਟ ਲੱਗਦੀ ਆ। ਸੋ ਚਲੋ ਕੋਈ ਗੱਲ ਨਹੀਂ। ਕਹਿੰਦੇ ਨਹੀਂ ਨਹੀਂ ਤੂੰ ਮੇਰੀ ਕਿਚਨ ਕੈਬਨਿਟ ਦਾ ਬੰਦਾ, ਤੂੰ ਹੀ ਹਲਕਾ ਚਲਾਏਂਗਾ, ਸਭ ਕੁਝ ਤੂੰ ਹੀ ਕਰੇਂਗਾ, ਤੂੰ ਅੱਗੇ ਲੱਗ, ਤੂੰ ਦੁਬਾਰਾ ਹਲਕਾ ਸੰਭਾਲ, ਐਵੇਂ ਕੋਈ ਮਨ ਦੇ ਵਿੱਚ ਗੱਲ ਨਹੀਂ ਰੱਖਣੀ। ਮੈਂ ਫਿਰ ਚੱਲ ਪਿਆ ਜੀ। ਮੈਂ ਕਿਹਾ ਚਲੋ ਜੀ ਜੋ ਤੁਹਾਡਾ ਹੁਕਮ, ਕਿਉਂਕਿ ਮੈਂ ਤਾਂ ਉਹਨਾਂ ਨੂੰ ਵੱਡੇ ਭਰਾ ਤੋਂ ਵੱਧ ਇੱਕ ਤਰ੍ਹਾਂ ਦਾ ਗੁਰੂ ਹੀ ਸੀ ਮੇਰੇ, ਮੈਂ ਉਹਨਾਂ ਨੂੰ ਰੁਤਬਾ ਦਿੰਦਾ ਸੀ। ਮੈਂ ਫਿਰ ਚੱਲ ਪਿਆ ਹਲਕੇ ਦੇ ਵਿੱਚ ਜੀ। ਫਿਰ ਚੱਲਦੇ ਗਏ, ਫਿਰ ਅਚਨਚੇਤ ਬਾਈ ਇਲੈਕਸ਼ਨ ਆ ਗਿਆ ਜੀ। ਹੁਣ ਫਿਰ ਦੁਬਾਰਾ ਮੈਂ ਪੁੱਛਿਆ, ਮੈਂ ਮੈਂ ਕਿਹਾ ਜੀ ਆਪਣਾ ਪ੍ਰਧਾਨ ਸਾਹਿਬ ਕੀ ਹੁਕਮ ਆ? ਮੈਨੂੰ ਕਹਿੰਦੇ ਕੋਈ ਨਹੀਂ ਦੱਸ ਦਾਂਗੇ ਜੀ। ਚਲੋ ਕਹਿ ਕਹਿੰਦੇ ਤਿਆਰੀਆਂ ਕਰੋ ਹਲਕੇ 'ਚ। ਅਸੀਂ ਤਿਆਰੀਆਂ ਸਟਾਰਟ ਕਰਤੀਆਂ ਆਪਦੀਆਂ ਕਰਨੀਆਂ। ਤਿਆਰੀਆਂ ਕਰਦੇ ਕਰਦੇ ਤੇ ਮੈਂ ਫਿਰ ਪੁੱਛਿਆ, ਮੈਂ ਕਿਹਾ ਪ੍ਰਧਾਨ ਸਾਹਿਬ ਇਲੈਕਸ਼ਨ ਕੌਣ ਲੜੂਗਾ ਬਾਈ ਇਲੈਕਸ਼ਨ ਜੀ, ਲੋਕ ਸਾਨੂੰ ਇਹ ਸਵਾਲ ਕਰਦੇ ਆ ਜਦੋਂ ਅਸੀਂ ਪਿੰਡਾਂ ਜਾਂਦੇ ਹਾਂ। ਤੇ ਕੋਈ ਨਹੀਂ, ਕਹਿੰਦੇ ਆਪਾਂ ਕਰ ਲਾਂਗੇ। ਬੀਬਾ ਜੀ ਨੇ ਇੱਕ ਦਿਨ ਅਨਾਉਂਸ ਹੀ ਕਰਤਾ ਵੀ ਇੱਥੋਂ ਸੁਖਬੀਰ ਜੀ ਇਲੈਕਸ਼ਨ ਲੜਨਗੇ। ਮੈਂ ਕਿਹਾ ਜੀ ਜੇ ਸੁਖਬੀਰ ਜੀ ਲੜਨਗੇ ਤਾਂ ਮੋਸਟ welcome, ਸਾਨੂੰ ਕੋਈ ਇਤਰਾਜ਼ ਨਹੀਂ, ਜੀ ਆਉਂਦਿਆਂ ਨੂੰ ਅਸੀਂ ਆਪਦੇ ਨਾਲੋਂ ਵੀ ਵੱਧ ਮਿਹਨਤ ਕਰਕੇ ਉਹਨਾਂ ਨੂੰ ਜਿਤਾਵਾਂਗੇ। ਅਗਲੇ ਦਿਨ ਮੈਨੂੰ ਕਹਿੰਦੇ ਮੈਂ ਤਾਂ ਲੜਦਾ ਨਹੀਂ, ਤੂੰ ਲੜੇਂਗਾ ਇਲੈਕਸ਼ਨ। ਮੈਂ ਕਿਹਾ ਜੀ ਮੈਂ ਲੜ ਲੂੰਗਾ। ਫਿਰ ਇਹ ਗੱਲਾਂ ਆਫ the record ਚੱਲੀਆਂ। ਫਿਰ ਜਦੋਂ ਪੂਰਾ ਇਲੈਕਸ਼ਨ ਗਰਮ ਹੋ ਗਿਆ, ਭਖ ਗਿਆ, ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਓਪਨਲੀ ਤੁਸੀਂ ਜੋ ਵੀ ਕਹਿਣਾ ਨਾ, ਜਾਂ ਆਪ ਲੜੋ ਜਾਂ ਮੈਨੂੰ ਲੜਾਓ। ਲੋਕ ਬੜੇ ਭੰਬਲ ਭੂਸੇ 'ਚ ਪੈ ਪੈ ਚੁੱਕੇ ਆ ਵੀ ਕੌਣ ਇਲੈਕਸ਼ਨ ਲੜੂਗਾ, ਕਿਉਂਕਿ ਬੀਬਾ ਜੀ ਨੇ ਉਹ ਬਿਆਨ ਦੇਤਾ, ਨਹੀਂ ਕਹਿੰਦੇ ਆਪਾਂ ਕਰ ਲਾਂਗੇ ਕੋਈ ਨਹੀਂ। ਇਨ ਦਾ ਮੀਨ ਟਾਈਮ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਚੱਲ ਪਏ, ਲੋਕਾਂ ਨੂੰ ਹੋਰ ਡਾਊਟ ਹੋ ਗਿਆ ਵੀ ਹੋ ਸਕਦਾ ਵੀ ਇੱਥੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਇਲੈਕਸ਼ਨ ਲੜਾਉਣ, ਕਿਉਂਕਿ ਉਹ ਘਰਾਂ 'ਚ ਲੋਕਾਂ ਦੇ ਜਾਂਦੇ ਆ, ਬੀਜੇਪੀ ਦੇ ਕੈਂਡੀਡੇਟ ਆ, ਬੀਜੇਪੀ ਦੇ ਵਿੱਚ ਸ਼ਾਮਲ ਕਿਸੇ ਨੂੰ ਕਰਦੇ ਨਹੀਂ, ਚਾਹ ਪੀ ਕੇ ਆ ਜਾਂਦੇ ਆ, ਲੋਕਾਂ ਨੂੰ ਨਾਲ ਲੈ ਲੈਂਦੇ ਆ। ਇਸ ਗੱਲ ਤੋਂ ਲੋਕਾਂ ਦੇ ਅੰਦਰ ਡਾਊਟ ਕ੍ਰੀਏਟ ਹੋਣ ਲੱਗ ਪਿਆ। ਮੇਰੇ ਕੋਲੇ ਲੋਕ ਆਉਣ ਲੱਗ ਪਏ ਜਿਹੜੇ ਮੇਰੇ ਪਿੰਡਾਂ ਦੇ, ਜਿਹੜੇ ਮੇਰੇ ਨਾਲ ਲੋਕ ਜੁੜੇ ਹੋਏ ਸੀ ਦਿਲੋਂ, ਉਹ ਆ ਕੇ ਕਹਿਣ ਲੱਗ ਪਏ ਬਾਈ ਆਪਣੇ ਨਾਲ ਕੋਈ ਨਾ ਕੋਈ ਧੋਖਾ ਹੋਊਗਾ ਵੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਇੰਨੇ ਸਰਗਰਮ ਆ ਤੇ ਤੁਸੀਂ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਗੱਲ ਕਰ ਲਓ ਵੀ ਸਾਨੂੰ ਕੋਈ ਗੱਲ ਮਤਲਬ ਕਿ ਠੀਕ ਨਹੀਂ ਨਜ਼ਰ ਆ ਰਹੀ ਜੋ ਹਲਕੇ ਦੇ ਵਿੱਚ ਚੱਲ ਰਿਹਾ, ਤੇ ਤੁਸੀਂ ਗੱਲ ਕਰੋ। ਮੈਂ ਸੁਖਬੀਰ ਜੀ ਨਾਲ ਗੱਲ ਕੀਤੀ, ਮੈਂ ਕਿਹਾ ਜੀ ਆਪਣੇ ਪਿੰਡਾਂ ਦੇ ਪ੍ਰੋਗਰਾਮ ਬਣ ਗਏ ਆ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਜਾਣਾ ਪਿੰਡਾਂ 'ਚ। ਮੈਂ ਚਾਰ ਪਿੰਡ ਵੀ ਕਢਾਇਆ ਨਾਲ, ਅਸੀਂ ਚੱਲ ਪਏ ਸੀ ਪਿੰਡਾਂ ਦੇ ਵਿੱਚ, ਬੰਦਿਆਂ ਦੀ ਡਿਊਟੀਆਂ ਵੀ ਲਾਤੀਆਂ ਸੀ। ਤੇ ਇਸ ਤਰ੍ਹਾਂ ਕਰਕੇ ਆ ਹਾਲਾਤ ਆ ਜੀ, ਮਨਪ੍ਰੀਤ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ, ਸਭ ਕੁਝ ਕਰ ਰਹੇ ਆ, ਵੀ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ, ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਂਦਾ ਜੀ, ਮੇਰਾ ਵੀ ਖਰਚ ਹੋ ਰਿਹਾ, ਤੇ ਜੇ ਕੋਈ ਇਹੋ ਜਿਹੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ। ਨਹੀਂ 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 ਕਹਿੰਦੇ ਇਹੋ ਜਿਹੀ ਕੋਈ ਕੋਈ ਗੱਲਬਾਤ ਨਹੀਂ। ਫਿਰ ਮੈਂ ਕਿਹਾ ਜੀ ਉਹਦੇ ਅਗੇਂਸਟ ਕੁਛ ਕਹੋ ਤੁਸੀਂ, ਲਾਈਨ ਖਿੱਚੋ ਵੀ ਬੀਜੇਪੀ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ, ਤੁਸੀਂ ਉਹ ਵੀ ਕੁਛ ਨਹੀਂ ਕਹਿ ਰਹੇ। ਫਿਰ ਤੁਹਾਨੂੰ ਮੈਂ ਇਹ ਇਹ ਕਹਿ ਰਿਹਾ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦਿਓ, ਜਾਂ ਆਪਦਾ ਕਰ ਦਿਓ ਜਾਂ ਮੇਰਾ ਕਰ ਦਿਓ। ਮੇਰਾ ਕਰੋਗੇ ਜੇ ਤੁਸੀਂ ਆਉਣਾ ਹੋਇਆ ਮੈਂ ਬੈਕਆਊਟ ਕਰ ਜੂੰਗਾ, ਤੁਸੀਂ ਲੜ ਲਿਓ। ਇਹ ਵੀ ਨਹੀਂ ਤੁਸੀਂ ਕਰ ਰਹੇ। ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ, ਵੀ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ। ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ। ਮੈਂ ਫਿਰ ਬੈਠ ਕੇ ਸਾਰੇ ਵਰਕਰ ਸਾਹਿਬਾਨਾਂ ਨਾਲ ਗੱਲ ਕੀਤੀ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਉਹ ਕਹਿੰਦੇ ਜੀ ਆਪਾਂ ਰੈਜ਼ਿਗਨੇਸ਼ਨ ਦੇ ਕੇ ਬਾਈ ਜੀ ਘਰੇ ਬੈਠੋ, ਇਹਨਾਂ ਦਾ ਆਪਸ ਵਿੱਚ, ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ, ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਵਿੱਚ ਘਿਓ ਖਿਚੜੀ ਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੂਜੇ ਤੀਜੇ ਦਿਨ ਗੱਲ ਹੁੰਦੀ ਆ, ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਆ। ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਿਹਾ ਜੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ, ਫਿਰ ਹੀ ਇੱਕ ਹੋਣਗੇ ਦੋਨੇ ਜਣੇ, ਕਿਉਂਕਿ ਜਿੰਨਾ ਚਿਰ ਮੈਂ ਵਿੱਚ ਰਹੂੰਗਾ ਇੱਕ ਨਹੀਂ ਹੋ ਸਕਦੇ। ਇਸ ਕਰਕੇ ਫਿਰ ਅਸੀਂ ਸਾਰਿਆਂ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ, ਵੀ ਮੈਂ ਇਸ ਸਿਆਸਤ ਦੀ ਭੇਟ ਨਹੀਂ ਚੜ੍ਹਨਾ ਚਾਹੁੰਦਾ। ਮੇਰਾ ਮਤਲਬ ਕਿ ਇੰਨਾ ਇੰਨਾ ਪ੍ਰੈਸ਼ਰ ਝੱਲਣ ਦਾ ਮੇਰਾ ਮਾਦਾ ਹੈ ਨਹੀਂ, ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ। ਪਰ ਮੈਂ ਇੰਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਂ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗਦਾਰੀ ਕੀਤੀ, ਤੂੰ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ, ਐਂ ਕੀਤਾ, ਇੱਧਰੋਂ ਲਾਲਚ ਆ ਗਿਆ ਉਧਰੋਂ। ਮੈਂ ਆਪਦੇ ਦਿਲ 'ਤੇ ਹੱਥ ਰੱਖ ਕੇ ਕਹਿਣਾ, ਮੈਨੂੰ ਕੋਈ ਲਾਲਚ ਨਹੀਂ, ਕੋਈ ਮੈਨੂੰ ਇਹੋ ਜਿਹੀ ਗੱਲ ਨਾ ਨਾ ਹੀ ਮੈਂ ਕੋਈ ਗਦਾਰੀ ਕੀਤੀ ਆ। ਮੈਂ ਤਾਂ ਭਰੇ ਮਨ ਨਾਲ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਪਾਰਟੀ ਛੱਡਣੀ ਬਹੁਤ ਔਖੀ ਹੈ, ਜਿਹਦੀ ਸੈਂਤੀ ਅਠੱਤੀ ਸਾਲ ਸੇਵਾ ਕੀਤੀ ਹੋਵੇ, ਮਾੜੇ ਚੰਗੇ ਸਮਿਆਂ ਵਿੱਚ ਦੀ ਗੁਜ਼ਰਿਆ ਹੋਵਾਂ, ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ, ਬਹੁਤ ਔਖਾ ਛੱਡਣਾ। ਲਿਖਣ ਵਾਲੇ ਦੋ ਮਿੰਟ 'ਚ ਇੱਕ ਮਿੰਟ ਲਿਖ ਦਿੰਦੇ ਆ, ਪਰ ਮੈਂ ਕੋਈ ਗਦਾਰੀ ਨਹੀਂ ਕੀਤੀ। ਮੈਂ ਆਪਦੇ ਘਰੇ ਬੈਠਣ ਵਾਸਤੇ ਜਾ ਰਿਹਾ ਪਾਰਟੀ ਛੱਡ ਕੇ, ਜਿਹਨੂੰ ਬਾਦਲ ਸਾਹਿਬ ਦਾ ਦਿਲ ਕਰਦਾ। ਬਹੁਤ ਪਿਆਰ ਰਿਹਾ ਉਹਨਾਂ ਨਾਲ, ਸਾਡੀ ਯਾਰੀ ਛੱਤੀ ਸੈਂਤੀ ਸਾਲ ਤੋਂ ਸਾਡੀ ਯਾਰੀ ਸੀ। ਪਰਿਵਾਰ ਦੇ ਪਰਿਵਾਰਵਾਰ ਜਿਹਨੂੰ ਕਹਿ ਦਿੰਦੇ ਆ, ਉਹਦੇ ਭੇਟ ਚੜ੍ਹ ਗਈ। ਇਸ ਕਰਕੇ ਉਹਨਾਂ ਨੇ ਮੈਥੋਂ ਅੱਖਾਂ ਫੇਰ ਲਈਆਂ। ਮੈਂ ਤਾਂ ਬਹੁਤ ਪਿਆਰ ਕੀਤਾ ਸੀ, ਕੋਈ ਕਸਰ ਨਹੀਂ ਛੱਡੀ ਸੀ ਬਾਦਲ ਸਾਹਿਬ ਨਾਲ ਪਿਆਰ ਕਰਨ ਵਾਲੀ। ਹਾਂ, ਮੈਂ ਇੰਨੀ ਗੱਲ ਜ਼ਰੂਰ ਕਹੂੰਗਾ, ਮੇਰੇ ਜਿੰਨੇ ਵੀ ਭਰਾ ਮੇਰੇ ਨਾਲ ਅੱਜ ਖੜ੍ਹੇ ਆ, ਮੇਰੇ ਨਾਲ ਆਏ ਆ ਅੱਜ ਹਮਦਰਦੀ ਕਰਨ ਵੀ ਬਾਈ ਜੀ ਕਿਉਂ ਰੈਜ਼ਿਗਨੇਸ਼ਨ ਦੇ ਤਾ, ਕੀ ਗੱਲ ਬਣ ਗਈ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਸਿਰਫ ਅੱਜ ਇੱਕ ਰੈਜ਼ਿਗਨੇਸ਼ਨ ਦੇ ਰਿਹਾ, ਮੈਂ ਆਪਦਾ ਮਨ ਹਲਕਾ ਕਰ ਰਿਹਾ, ਕਿਉਂਕਿ ਇਹ ਤੋਂ ਵੱਧ ਪ੍ਰੈਸ਼ਰ ਮੇਰੇ 'ਤੇ ਬਰਦਾਸ਼ਤ ਨਹੀਂ ਹੁੰਦਾ। ਲੋਕ ਤੰਗ ਕਰਦੇ ਆ, ਉਹ ਕੋਈ ਰਸਤਾ ਨਹੀਂ ਦਿਖਾ ਰਹੇ ਵੀ ਕੀ ਕਰਨਾ। ਆਪਾਂ ਜੋ ਵੀ ਕੋਈ ਫੈਸਲਾ ਕਰਾਂਗੇ, ਮੈਂ ਮੇਰੇ ਛੋਟੇ ਤੋਂ ਛੋਟੇ ਭਰਾ ਨੂੰ ਜਿਹੜੇ ਮੇਰੇ ਖਾਤਰ ਕੰਮ ਕਰਦੇ ਸੀ, ਪਾਰਟੀ ਖਾਤਰ ਕੰਮ ਕਰਦੇ ਸੀ, ਅਗਰ ਕਿਸੇ ਪਾਸੇ ਜਾਣ ਦਾ ਮਨ ਬਣਾਊਂਗਾ ਜਾਂ ਕੋਈ ਜਾਊਂਗਾ ਤਾਂ ਛੋਟੇ ਤੋਂ ਛੋਟੇ ਬੰਦੇ ਨਾਲ ਵੀ ਮੈਂ ਗੱਲ ਕਰਕੇ, ਜੋ ਛੋਟਾ ਵਰਕਰ ਆ ਉਹਦੇ ਨਾਲ ਵੀ ਰਾਏ ਕਰਕੇ, ਗੱਲ ਕਰਕੇ ਫਿਰ ਆਪਾਂ ਫੈਸਲਾ ਲਵਾਂਗੇ। ਇਹ ਨਾ ਸੋਚਿਓ ਕਿ ਮੈਂ ਤੁਹਾਡੇ ਨਾਲ ਰਾਏ ਕਰੇ ਤੋਂ ਬਿਨਾਂ ਹੀ ਕੋਈ ਫੈਸਲਾ ਲੈ ਕੇ ਤੇ ਮੈਂ ਆਪਦਾ ਆਪਦਾ ਫਿਊਚਰ ਮੈਂ ਸਿਕਿਉਰ ਕਰ ਲਿਆ। ਸੋ ਇਹੋ ਜਿਹੀ ਕੋਈ ਗੱਲਬਾਤ ਨਹੀਂ, ਮੇਰਾ ਫਿਊਚਰ ਬਹੁਤ ਸਿਕਿਉਰ ਆ, ਬਾਬੇ ਦੀ ਬੜੀ ਕਿਰਪਾ, ਉਸ ਪਰਮਾਤਮਾ ਦੀ ਕੋਈ ਕਿਸੇ ਕਿਸਮ ਦੀ ਭੁੱਖ ਨਹੀਂ। ਸਿਰਫ ਮੈਨੂੰ ਆਪਦੇ ਆਪ ਨੂੰ ਇੱਥੇ ਬੜੀ ਘੁਟਨ ਮਹਿਸੂਸ ਹੋਣ ਲੱਗ ਪਈ ਸੀ ਇਸ ਪਾਰਟੀ ਦੇ ਵਿੱਚ, ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਇਸ ਕਰਕੇ ਮੈਂ ਇਹੀ ਬਿਹਤਰ ਸਮਝਿਆ। ਸੋ ਅਗਰ ਮੈਥੋਂ ਕੋਈ ਤੁਹਾਡੇ ਪਰਿਵਾਰ ਦੇ ਖਿਲਾਫ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਉਸ ਗੱਲ ਦੀ ਮਾਫੀ ਚਾਹਾਂਗਾ ਕਿ ਜਿਨ੍ਹਾਂ ਨੂੰ ਇੰਨੇ ਪਿਆਰ ਸਤਿਕਾਰ ਨਾਲ ਇਸੇ ਮੂੰਹ ਨਾਲ ਜਿਨ੍ਹਾਂ ਦੀਆਂ ਇੰਨੀਆਂ ਤਾਰੀਫਾਂ ਕੀਤੀਆਂ ਹੋਣ, ਕਦੇ ਜ਼ਿੰਦਗੀ 'ਚ ਨਾ ਸੋਚਿਓ ਕਿ ਮੈਂ ਮਤਲਬ ਕਿ ਤੁਹਾਡੇ ਬਾਰੇ ਮੈਂ ਕੋਈ।
ਇਸ ਮੌਕੇ ਤੇ ਡਾਕਟਰ ਦਲਜੀਤ ਸਿੰਘ ਚੀਮਾ ਦਾ ਵੀ ਵੱਡਾ ਬਿਆਨ ਆਇਆ ਹੈ, ਜਿਸ ਮੌਕੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦਾ ਪੂਰਾ ਭਰੋਸਾ ਡਿੰਪੀ ਢਿੱਲੋਂ ਦੇ ਵਿੱਚ ਸੀ, ਇਸੇ ਤਰੀਕੇ ਦੇ ਨਾਲ ਗੁੰਮਰਾਹ ਨਹੀਂ ਹੋਣਾ ਚਾਹੀਦਾ।